ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸਚ ਵਿਖਿਆ ਲੈ ਗਹਿ ਜੀ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਓ ਸਾਧ ਸੰਗ ਰਖ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਆ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸਚ ਵਿਖਿਆ ਲੈ ਗਹਿ ਜੀ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਓ ਸਾਧ ਸੰਗ ਰਖ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਆ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸਚ ਵਿਖਿਆ ਲੈ ਗਹਿ ਜੀ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ।
ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਓ ਸਾਧ ਸੰਗ ਰਖ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਆ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸਚ ਵਿਖਿਆ ਲੈ ਗਹਿ ਜੀ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਓ ਸਾਧ ਸੰਗ ਰਖ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਆ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸਚ ਵਿਖਿਆ ਲੈ ਗਹਿ ਜੀ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਓ ਸਾਧ ਸੰਗ ਰਖ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਆ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ।
ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸਚ ਵਿਖਿਆ ਲੈ ਗਹਿ ਜੀ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਓ ਸਾਧ ਸੰਗ ਰਖ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਆ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸਚ ਵਿਖਿਆ ਲੈ ਗਹਿ ਜੀ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਓ ਸਾਧ ਸੰਗ ਰਖ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਆ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸੁਨੀਅਤ ਪ੍ਰਭ ਤਿਉ ਸਗਲ ਉਧਾਰਨ, ਮੋਹ ਮੰਗਨ ਪਤੀਤ ਸੰਗ ਪ੍ਰਾਨੀ ਐਸੇ ਮਨੇ ਵਿਸਾਰਨ। ਰਹਾਉ। ਸਚ ਵਿਖਿਆ ਲੈ ਗਹਿ ਜੀ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਓ ਸਾਧ ਸੰਗ ਰਖ ਤਾਰਨ। ਨਾਨਕ ਕੀ ਬੇਨੰਤੀ ਪ੍ਰਭ ਭਇਆ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।